ਜਿਹੜੇ ਦਿਮਾਗ ਤੋਂ ਕੰਗਾਲੀ ਵਾਲੇ ਲੋਕ ਆ, ਉਹਨਾਂ ਇੱਥੇ ਆਣ ਕੇ ਉਹ ਬੇੜਾ ਗਰਕ ਕੀਤਾ ਇਸ ਰੁੱਖ ਦਾ, ਉਹ ਬੇੜਾ ਗਰਕ ਕੀਤਾ ਜਿੱਥੇ ਆਣ ਕੇ ਇਹਦੀਆਂ ਜੜ੍ਹਾਂ 'ਚ ਤੇਲ ਪਾਉਣਾ ਸ਼ੁਰੂ ਕਰ ਦਿੱਤਾ। ਇਹ ਤਾਂ ਤੁਸੀਂ ਉਹ ਹਾਲ ਕੀਤਾ ਜਿਵੇਂ ਆਪਾਂ ਕਿਸੇ ਦੀ ਸੰਘੀ ਘੁੱਟ ਦਿੰਦੇ ਆ ਨਾ ਵੀ ਇਹ ਰੁੱਖ ਦੀ ਸੰਘੀ ਘੁੱਟੀ ਆ। ਅੱਜ ਸਾਡੇ ਮੀਂਹ ਘੱਟ ਪੈ ਰਿਹਾ ਸਾਡੇ ਪੰਜਾਬ 'ਚ, ਅੱਜ ਸਾਡੇ ਪੰਜਾਬ ਦਾ ਗੰਦਲਾ ਪਾਣੀ ਹੋ ਗਿਆ, ਅੱਜ ਸਾਡੇ ਲੋਕ ਪਾਣੀ ਨੂੰ ਤਰਸਣ ਦੇ ਆ। ਤੇ ਜੇ ਤੁਸੀਂ ਤੇਲ ਜ਼ਮੀਨ 'ਚ ਪਾਉਣਾ ਤੇ ਸਾਡਾ ਪਾਣੀ ਕਿੱਥੋਂ ਬਚਣਾ? ਉਹ ਬਾਬਾ ਜਿਹੜਾ ਵਾ ਲੋਕਾਂ ਦੇ ਟੋਟਕੇ ਕਰਦਾ ਫਿਰਦਾ, ਉਹਨੂੰ ਮੈਂ ਨਾ ਜਿਹੜਾ ਬਾਬਾ ਇੱਥੇ ਕਰਦਾ ਮੇਰੇ ਕੋਲ ਇੱਕ ਲਿਆਓ, ਉਹਦੇ ਘਰ ਆਪਣਾ ਵਸੇ ਨੇ, ਉਹਦੀ ਆਪਣੀ ਜਨਾਨੀ ਭੱਜੀ ਹੋਊਗੀ ਕਿਸੇ ਨਾਲ।
ਦੋਸਤੋ, ਇਸ ਵੇਲੇ ਅਸੀਂ ਦਿੱਲੀ ਹਾਈਵੇ ਰੋਡ ਤੇ ਮੌਜੂਦ ਹਾਂ। ਤੁਹਾਨੂੰ ਇੱਕ ਬਹੁਤ ਇੰਟਰਸਟਿੰਗ ਗੱਲ ਦੱਸਣ ਜਾ ਰਹੇ ਹਾਂ। ਜਿਸ ਤਰੀਕੇ ਨਾਲ ਪੀਕੇ ਫਿਲਮ ਤੁਸੀਂ ਦੇਖੀ ਹੋਏਗੀ, ਉੱਥੇ ਇੱਕ ਪੱਥਰ ਨੂੰ ਜਿਹੜਾ ਪਾਨ ਲਗਾ ਕੇ ਪੂਜਿਆ ਗਿਆ ਹੈ, ਜਿਹੜਾ ਉਹਨੇ ਦੱਸਿਆ ਕਿਸ ਤਰੀਕੇ ਨਾਲ ਹੁੰਦਾ। ਸੇਮ ਕਹਾਣੀ ਇੱਥੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਭ ਤੋਂ ਪਹਿਲੇ ਤਸਵੀਰਾਂ ਵੇਖੋ। ਇਹ ਇੱਕ ਲੋਤਾ ਬੂਟਾ ਹੈ ਜਿਹੜਾ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਲੰਬੇ ਰੋਡ ਤੇ। ਤਾਂ ਇਹਦੀ ਕਹਾਣੀ ਬੜੀ ਇੰਟਰਸਟਿੰਗ ਹੈ। ਹੁਣ ਇੱਥੇ ਤੇਲ ਚੜਾਇਆ ਜਾਂਦਾ ਹੈ, ਦੀਵੇ ਜਗਾਏ ਜਾਂਦੇ ਨੇ, ਆਂਡੇ ਚੜਾਏ ਜਾਂਦੇ ਨੇ, ਸ਼ਰਾਬਾਂ ਚੜਾਈਆਂ ਜਾਂਦੀਆਂ ਨੇ, ਵੱਖ-ਵੱਖ ਤਰ੍ਹਾਂ ਦੇ ਟੂਣੇ ਟੱਪੇ ਕੀਤੇ ਜਾਂਦੇ ਨੇ। ਤਾਂ ਸਭ ਤੋਂ ਪਹਿਲੇ ਦੇਖੋ ਕਿ ਉਤਰਨ ਲਈ ਰਾਸਤਾ ਬਣਾ ਦਿੱਤਾ ਗਿਆ ਹੈ, ਇੱਟਾਂ ਦੇ ਨਾਲ ਪੱਕਾ ਕਰ ਦਿੱਤਾ ਗਿਆ ਹੈ ਕਿ ਕਿਸੇ ਨੂੰ ਦਿੱਕਤ ਪਰੇਸ਼ਾਨੀ ਨਾ ਹੋਵੇ। ਤੇ ਤਸਵੀਰਾਂ ਦੇਖੋ, ਤੇਲ ਪਾ ਪਾ ਕੇ ਜੜਾਂ ਨੂੰ ਜਿਹੜਾ ਖਰਾਬ ਕਰ ਦਿੱਤਾ ਗਿਆ ਹੈ। ਬੂਟਿਆਂ ਨੂੰ ਪਾਣੀ ਦੀ ਜਗ੍ਹਾ ਤੇ ਤੇਲ ਪਾਇਆ ਜਾ ਰਿਹਾ ਹੈ। ਉੱਥੇ ਆਂਡੇ ਚੜਾਏ ਜਾ ਰਹੇ ਨੇ, ਮੀਟ, ਸ਼ਰਾਬਾਂ ਸਭ ਕੁਝ ਚੜਾਇਆ ਜਾ ਰਿਹਾ ਹੈ। ਪਰ ਕਿਉਂ ਚੜਾਇਆ ਜਾ ਰਿਹਾ ਹੈ? ਇੱਥੇ ਮਾਨਤਾ ਕੀ ਹੈ? ਕਾਹਦੀ ਗੱਲ ਲੋਕ ਇਸ ਨੂੰ ਪੂਜ ਰਹੇ ਨੇ? ਅਸੀਂ ਕਿਸੇ ਦੀ ਭਾਵਨਾਵਾਂ ਨਾਲ ਨਹੀਂ ਖੇਡ ਰਹੇ, ਸਿਰਫ ਇੱਕ ਅਹਿਸਾਸ ਕਰਾਉਣਾ ਹੈ ਕਿ ਤੁਸੀਂ ਪਾਖੰਡ ਵੱਲ ਨਾ ਜਾਓ, ਲੋਕਾਂ ਦੇ ਵਿੱਚ ਵਹਿਮ ਭਰਮ ਨਾ ਭਰੋ। ਲੋਕ ਵਹਿਮ ਭਰਮ 'ਚ ਆ ਕੇ ਇਹੋ ਜਿਹੇ ਕੰਮ ਕਰਦੇ ਨੇ। ਸਭ ਤੋਂ ਪਹਿਲੇ ਤੁਹਾਨੂੰ ਦੱਸਣਾ ਚਾਹਾਂਗੇ ਇਸ ਜਗ੍ਹਾ ਤੇ ਕੀ ਗੱਲ ਹੋਈ ਸੀ, ਕਿਉਂ ਸ਼ੁਰੂਆਤ ਇੱਥੇ ਹੋ ਗਈ, ਕਿਸ ਤਰੀਕੇ ਨਾਲ ਕੀ ਇਹ ਹਾਦਸਾ ਵਾਪਰਿਆ ਸੀ। ਭਾਜੀ ਸਤਿ ਸ਼੍ਰੀ ਅਕਾਲ, ਆਪਣਾ ਨਾਮ ਦੱਸ ਕੇ ਕੀ ਗੱਲ ਹੋਈ ਸੀ ਕਿ ਲੋਕ ਇੱਥੇ ਇੰਨਾ ਕੁਝ ਕਰਨਾ ਸ਼ੁਰੂ ਕਰ ਗਏ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਰਬਜੀਤ ਹੈਰੀ ਹੈ ਜੀ। ਮੈਂ ਇੱਕ ਮੋਟਰ ਮਕੈਨਿਕ ਹਾਂ, ਕਾਰ ਰਿਪੇਅਰ ਵਾਲਾ। ਅੱਜ ਤੋਂ ਅੱਠ ਨੌਂ ਸਾਲ ਪਹਿਲਾਂ ਇੱਕ ਕਾਰ ਇੱਥੇ ਸਾਹਮਣੇ ਖਰਾਬ ਹੋਈ ਸੀਗੀ। ਉਹ ਮਹਾਰਾਸ਼ਟਰ ਤੋਂ ਬਾਰਡਰ ਵੇਖਣ ਆਏ ਸੀ, ਬਾਰਡਰ ਰੋਡ ਪੈਂਦਾ ਅਟਾਰੀ ਦਿੱਲੀ ਬਾਰਡਰ, ਲਾਹੌਰ ਬਾਰਡਰ। ਉਹਨਾਂ ਦੀ ਗੱਡੀ ਖਰਾਬ ਹੋਈ, ਉਹਨਾਂ ਨੇ ਮੇਰਾ ਨੰਬਰ ਕਿਤੋਂ ਲੈ ਕੇ ਤੇ ਮੈਨੂੰ ਫੋਨ ਕੀਤਾ ਵੀ ਭਾਈ ਆਪਾਂ ਇੱਥੋਂ ਆਏ ਆ ਤੇ ਸਾਡੀ ਗੱਡੀ ਖਰਾਬ ਹੋ ਗਈ। ਬੇਨਤੀ ਉਹਨਾਂ ਕੀਤੀ ਵੀ ਸਾਨੂੰ ਸਾਡੀ ਗੱਡੀ ਚਾਲੂ ਇੱਕ ਵਾਰੀ ਕਰ ਦਿਓ। ਤੇ ਮੈਂ ਆਪਣੀ ਵਰਕਸ਼ਾਪ ਤੋਂ ਸ਼ਾਮ ਦੇ ਵੇਲੇ ਇੱਥੇ ਆਣ ਕੇ ਉਹਨਾਂ ਦੀ ਗੱਡੀ ਰਿਪੇਅਰ ਕੀਤੀ। ਜਦੋਂ ਕੰਮ ਹੋ ਗਿਆ, ਗਰਮੀ ਬਹੁਤ ਸੀਗੀ, ਮੇਰੇ ਹੱਥਾਂ ਤੇ ਪਸੀਨਾ ਪਸੂਨਾ ਤੇ ਹੱਥ ਕਾਲੇ ਹੋਏ ਸੀਗੇ। ਉਸ ਤੋਂ ਬਾਅਦ ਕੀ ਆ ਵੀ ਮੈਂ ਉਹਨਾਂ ਕੋਲ ਕੱਪੜਾ ਮੰਗਿਆ, ਮੈਂ ਮੈਨੂੰ ਕੱਪੜਾ ਜਿਹੜਾ ਦਿੱਤਾ ਜਾਵੇ ਤਾਂ ਜੋ ਮੈਂ ਵੀ ਹੱਥ ਪੂੰਝ ਕੇ ਤੇ ਆਪਣੀ ਜਿਹੜੀ ਸਕੂਟਰ ਸਕਾਟਰ ਜੋ ਵੀ ਉੱਤੇ ਮੈਂ ਜਾ ਸਕਾਂ ਤੇ ਸਮਾਨ ਆਪਣਾ ਕੈਰੀ ਕਰ ਸਕਾਂ। ਉਹਨਾਂ ਨੇ ਮੈਨੂੰ ਆਪਣੇ ਗੱਡੀ ਚੋਂ ਇੱਕ ਲਾਲ ਰੰਗ ਦਾ ਕੱਪੜਾ ਦੇ ਦਿੱਤਾ, ਪਰ ਉਹ ਚੁੰਨੀ ਸੀਗੀ। ਅਸੀਂ ਪੱਗ ਨੂੰ ਚੁੰਨੀ ਸਿਰ ਦਾ ਤਾਜ ਮੰਨਦੇ ਹਾਂ ਤੇ ਚੁੰਨੀ ਜਿਹੜੀ ਆਪਣੀਆਂ ਧੀਆਂ ਭੈਣਾਂ ਦੇ ਸਿਰ ਦਾ ਤਾਜ ਮੰਨਦੇ ਹਾਂ। ਤੇ ਮੇਰੇ ਕੋਲ ਗਲਤੀ ਹੋਈ ਵੀ ਮੈਂ ਉਹ ਚੁੰਨੀ ਜਿਹੜੀ ਪੈਰਾਂ 'ਚੋਂ ਰੋਲਣ ਦੀ ਬਜਾਏ ਇਸ ਦਰਖਤ ਦੇ ਇੱਕ ਟਾਹਣੀ ਦੇ ਉੱਤੇ ਰੱਖ ਦਿੱਤੀ ਲਾਲ ਰੰਗ ਦੀ ਚੁੰਨੀ। ਉਸ ਤੋਂ ਬਾਅਦ ਜਿਹੜੇ ਦਿਮਾਗ ਤੋਂ ਕੰਗਾਲੀ ਵਾਲੇ ਲੋਕ ਆ, ਉਹਨਾਂ ਇੱਥੇ ਆਣ ਕੇ ਉਹ ਬੇੜਾ ਗਰਕ ਕੀਤਾ ਇਸ ਰੁੱਖ ਦਾ, ਉਹ ਬੇੜਾ ਗਰਕ ਕੀਤਾ ਜਿੱਥੇ ਆਣ ਕੇ ਇਹਦੀਆਂ ਜੜ੍ਹਾਂ 'ਚ ਤੇਲ ਪਾਉਣਾ ਸ਼ੁਰੂ ਕਰ ਦਿੱਤਾ। ਅਸੀਂ ਹਜ਼ਾਰਾਂ ਰੁੱਖ ਲਾਏ, ਲੋਕਾਂ ਨੇ ਉਹਨਾਂ ਨੂੰ ਪਾਣੀ ਨਹੀਂ ਦਿੱਤਾ, ਪਰ ਉਹਨਾਂ ਬੇਵਕੂਫਾਂ ਨੇ ਮੇਰੀ ਇੱਕ ਗਲਤੀ ਕਰਕੇ, ਮੈਂ ਗਲਤੀ ਕਹੂੰਗਾ, ਐਕਸੀਡੈਂਟ ਹੈ ਇੱਕ, ਬਾਈ ਚਾਂਸ ਹੋ ਗਿਆ ਮੇਰੇ ਤੋਂ, ਉਹ ਇੱਕ ਬਾਈ ਚਾਂਸ ਕਰਕੇ ਉਹਨਾਂ ਨੇ ਲੋਕਾਂ ਨੇ ਆ ਰੁੱਖ ਦਾ ਬੇੜਾ ਗਰਕ ਕਰਤਾ। ਇੱਥੇ ਆਣ ਕੇ ਆਂਡੇ ਰੱਖਣੇ ਸ਼ੁਰੂ ਕਰ ਦਿੱਤੇ, ਨਾਰੀਅਲ ਰੱਖਣੇ ਸ਼ੁਰੂ ਕਰ ਦਿੱਤੇ, ਪੈਸੇ ਰੱਖਣੇ ਸ਼ੁਰੂ ਕਰ ਦਿੱਤੇ, ਲਿਫਾਫਿਆਂ ਨਾਲ ਮੀਟ ਬੰਨ੍ਹ ਦਿੱਤਾ। ਮੈਂ ਉਤਾਰਿਆ ਫਿਰ ਮੈਨੂੰ ਇੱਥੇ ਵੇਖਣਾ ਪੈਂਦਾ। ਅੱਜ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਉਹ ਅਕਲ ਦੇ ਅੰਨਿਓ, ਇਹ ਕੋਈ ਪੂਜਣ ਵਾਲੀ ਜਗ੍ਹਾ ਨਹੀਂ, ਇਹਨੂੰ ਪਾਣੀ ਦੇਣ ਦੀ ਜ਼ਰੂਰਤ ਆ। ਜੇ ਪੂਜਣਾ ਆਪਣੇ ਜਿਹੜਾ ਤੇਲ ਇੱਥੇ ਪਾਉਂਦੇ, ਆਪਣੇ ਮਾਂ ਪਿਓ ਦੇ ਗੋਡਿਆਂ ਨੂੰ ਜਾ ਕੇ ਮਲੋ, ਉਹਨਾਂ ਦੇ ਸਿਰ 'ਚ ਮਾਲਿਸ਼ ਕਰੋ, ਉਹਨਾਂ ਤੋਂ ਕੋਈ ਦੁਆ ਲਓ, ਉਹ ਤੁਹਾਨੂੰ ਕੋਈ ਅਸੀਸ ਦੇਣ। ਜਿਹੜਾ ਇੱਥੇ ਸਮਾਧ ਤੁਸੀਂ ਖਰਾਬ ਕਰਦੇ, ਜੇ ਤੁਸੀਂ ਖਰਾਬ ਹੀ ਕਰਨਾ, ਉਹ ਲੋਕਾਂ ਨੂੰ ਦੇ ਆਓ ਜਿਹੜੇ ਕੁਪੋਸ਼ਣ ਨਾਲ ਮਰ ਰਿਹਾ। ਸਾਡੇ ਇੰਡੀਆ ਦੇ ਵਿੱਚ ਬੜੇ ਲੋਕ ਜਿਹੜੇ ਭੁੱਖ ਨਾਲ ਮਰ ਜਾਂਦੇ, ਬੱਚੇ ਜਿਹੜੇ ਭੁੱਖ ਨਾਲ ਮਰ ਜਾਂਦੇ, ਇਹ ਰਾਸ਼ਨ ਉਹਨਾਂ ਨੂੰ ਦੇ ਆਓ, ਉਹਨਾਂ ਨੂੰ ਇਸ ਚੀਜ਼ ਦੀ ਜ਼ਰੂਰਤ ਆ, ਇਹ ਰੁੱਖ ਨੂੰ ਇਸ ਚੀਜ਼ ਦੀ।
ਕੀ ਸਮਝਦੇ ਕਿ ਲੋਕ ਆਉਣਾ ਸ਼ੁਰੂ ਕਰ ਬੈਠੇ ਨੇ? ਕੀ ਕਰ ਲੋਕੀ ਇਹਨਾਂ ਨੂੰ ਮੰਨਣ ਕਿਉਂ ਦੇ ਪਏ ਨੇ? ਬੂਟੇ ਦੇ ਉੱਤੇ ਤੇਲ ਕਿਉਂ ਪਾਉਂਦੇ ਪਏ, ਚਿਕਨ ਕਿਉਂ ਚੜਾਉਂਦੇ ਪਏ, ਸ਼ਰਾਬਾਂ ਕਿਉਂ ਰੱਖਣ ਦੇ ਪਏ? ਆਖਿਰਕਾਰ ਕੀ ਗੱਲ ਹੈ, ਕਿਉਂ ਲੋਕ ਮੰਨਣਾ ਕਿੱਥੋਂ ਸ਼ੁਰੂ ਹੋ ਗਏ?
ਮਾਨਸਿਕ ਤੌਰ ਤੇ ਬਿਮਾਰ ਹੋ ਚੁੱਕੇ ਲੋਕ ਨੇ। ਮੈਂ ਤੁਹਾਨੂੰ ਦੱਸ ਦਿੰਦਾ, ਜਿਨ੍ਹਾਂ ਨੇ ਇੱਟਾਂ ਲਾਈਆਂ ਉਹਨਾਂ ਦੇ ਘਰ ਆਪਣੇ ਨਵੀਂ ਇੱਟ ਨਹੀਂ ਲੱਗੀ ਹੋਊਗੀ, ਉਹਨਾਂ ਦੇ ਘਰ ਆਪਣੇ ਜਾਇਦਾਦਾਂ ਦੇ ਰੋਲੇ ਹੋਣਗੇ, ਉਹਨਾਂ ਦੇ ਘਰ ਆਪਣੇ ਮਾਂ ਪਿਓ ਨਾਲ ਝਗੜੇ ਹੋਣਗੇ, ਉਹਨਾਂ ਦੇ ਆਪਣੇ ਘਰ ਭੈਣ ਭਰਾਵਾਂ ਨਾਲ ਝਗੜੇ ਹੋਣਗੇ, ਪਰ ਉਹ ਇੱਥੇ ਆਣ ਕੇ ਇੱਥੇ ਮੱਥੇ ਰਗੜੀ ਜਾਂਦੇ ਆ। ਗੱਲ ਕੁਛ ਵੀ ਨਹੀਂ ਸੀ ਤੇ ਪਤਾ ਨਹੀਂ ਕੀ ਕੁਛ ਬਣਾ ਦਿੱਤਾ, ਅੱਜ ਬੇੜਾ ਗਰਕ ਕਰਤਾ। ਮੈਂ ਹੱਥ ਜੋੜਦਾ, ਭਲਿਓ ਲੋਕੋ, ਉਹ ਬੇਵਕੂਫੋ, ਉਹ ਮੁੜ ਜਾਓ ਵਾਪਸ। ਇਹ ਰੁੱਖਾਂ ਨਾਲ ਆਪਾਂ ਕੁਦਰਤ ਨਾਲ ਖਿਲਵਾੜ ਨਾ ਕਰੀਏ। ਇਹੀ ਖਿਲਵਾੜ ਕਰਕੇ ਆਹ ਦੇਖ ਲਓ, ਰੋਡ ਦੇ ਉੱਤੇ ਰੁੱਖ ਕੋਈ ਨਹੀਂ, ਇਹੀ ਖਿਲਵਾੜ ਕਰਕੇ ਅੱਜ ਅਸੀਂ ਆਪਾਂ ਅੜਤਾਲੀ ਅੜਤਾਲੀ ਡਿਗਰੀ ਟੈਂਪਰੇਚਰ ਹੋ ਗਿਆ। ਇਹਨਾਂ ਰੁੱਖਾਂ ਨੂੰ ਬਚਾਓ, ਸਾਡੇ ਰਵਾਇਤੀ ਰੁੱਖ ਨੇ ਪੰਜਾਬ ਦੇ, ਉਹ ਰੁੱਖ ਨੇ ਜਿਹੜੇ ਬੜੇ ਘੱਟ ਮਿਲਦੇ ਨੇ। ਇਹਨਾਂ ਦਾ ਜੜ੍ਹਾਂ 'ਚ ਤੇਲ ਨਾ ਪਾਓ, ਇਹਨਾਂ ਨੂੰ ਪਾਣੀ ਦੀ ਜ਼ਰੂਰਤ ਆ। ਇੱਥੋਂ ਮੈਨੂੰ ਲੱਗਦਾ ਚਾਰ ਚਾਰ ਫੁੱਟ ਜਿਹੜਾ ਮੈਨੂੰ ਜ਼ਮੀਨ ਦੁਬਾਰਾ ਪੁੱਟਣੀ ਪੈਣੀ ਹੈ, ਸਾਲ ਪਹਿਲਾਂ ਵੀ ਪੁੱਟੀ, ਫਿਰ ਚਾਰ ਚਾਰ ਫੁੱਟ ਜ਼ਮੀਨ ਜਿਹੜੀ ਪੁੱਟਣੀ ਪੈਣੀ ਹੈ। ਉਹ ਵਾਪਸ ਮੋੜ ਆਓ ਓਏ, ਅਸੀਂ ਗੁਰੂ ਦੇ ਲੜ ਲੱਗੇ ਆ, ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਲੜ ਲੱਗੇ ਆ, ਅਸੀਂ ਦਸਾਂ ਗੁਰੂਆਂ ਦੇ ਜਾਏ ਆ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਜਿਨ੍ਹਾਂ ਨੇ ਇਹ ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਅਸੀਂ ਉਹ ਬਾਬੇ ਨਾਨਕ ਦੇ ਵਾਰਸ ਆ ਜਿਨ੍ਹਾਂ ਨੇ ਲੋਕਾਂ ਨੂੰ ਇਹਨਾਂ ਵਹਿਮਾਂ ਭਰਮਾਂ 'ਚੋਂ ਕੱਢਣ ਲਈ ਚਾਰ ਚਾਰ ਉਦਾਸੀਆਂ ਕਰ ਛੱਡੀਆਂ।
ਪਰ ਨਹੀਂ, ਲੋਕੀ ਨਹੀਂ ਸਮਝ ਆਏ। ਲੋਕਾਂ ਨੇ ਬੇੜਾ ਗਰਕ ਕਰਾ ਲਿਆ ਆਪਣਾ, ਆਪਣਾ ਦਿਮਾਗ ਦਾ ਕੰਗਾਲੀ ਕਰਾ ਲਈ ਆ। ਅੱਜ ਇਹ ਕੰਗਾਲੀ ਤੋਂ ਬਾਹਰ ਨਿਕਲ ਕੇ ਕੁਦਰਤ ਬਾਰੇ ਸੋਚੋ। ਅੱਜ ਸਾਡੇ ਮੀਂਹ ਘੱਟ ਪੈ ਰਹੇ ਆ ਸਾਡੇ ਪੰਜਾਬ 'ਚ, ਅੱਜ ਸਾਡੇ ਪੰਜਾਬ ਦਾ ਗੰਦਲਾ ਪਾਣੀ ਹੋ ਗਿਆ, ਅੱਜ ਸਾਡੇ ਲੋਕ ਪਾਣੀ ਨੂੰ ਤਰਸਣ ਦੇ ਆ, ਤੇ ਜੇ ਤੁਸੀਂ ਤੇਲ ਜ਼ਮੀਨ 'ਚ ਪਾਉਣਾ ਤੇ ਸਾਡਾ ਪਾਣੀ ਕਿੱਥੋਂ ਬਚਣਾ? ਇਹਦਾ ਜਵਾਬ ਮੈਨੂੰ ਦੇ ਦੇਣ।
ਕੀ ਲੱਗਦਾ ਜਿਹੜਾ ਇੱਥੇ ਨੌਨ ਵੈਜ ਹੈ, ਚਿਕਨ ਹੈ, ਸ਼ਰਾਬ ਹੈ, ਇਹ ਕੁਝ ਬਾਬੇ ਹੁੰਦੇ ਨੇ ਤਾਂਤਰਿਕ ਜਿਨ੍ਹਾਂ ਦੇ ਬਹਿਕਾਵੇ 'ਚ ਅਕਸਰ ਮਹਿਲਾਵਾਂ ਜ਼ਿਆਦੀਆਂ ਆਉਂਦੀਆਂ ਨੇ, ਕੋਈ ਸ਼ਰਾ ਸ਼ਰਾਬ ਦੀ ਛਡਵਾਉਣ ਲਈ, ਕੋਈ ਘਰ ਦੇ ਕਲੇਸ਼ ਖਤਮ ਕਰਨ ਲਈ, ਇਹੋ ਜਿਹੀ ਬੜੀਆਂ ਮਹਿਲਾਵਾਂ ਫਸਦੀਆਂ ਨੇ ਬਾਬਿਆਂ ਦੇ ਚੱਕਰਾਂ 'ਚ। ਕੀ ਲੱਗਦਾ ਉਹਨਾਂ ਦੇ ਕਰਕੇ ਇਹੋ ਜਿਹਾ ਇੱਥੇ ਪਖੰਡ ਜ਼ਿਆਦਾ ਵੱਧ ਰਿਹਾ?
ਬਿਲਕੁਲ ਬਿਲਕੁਲ, ਉਹ ਬਾਬੇ ਦੇ ਆਪਣੇ ਫੋੜੇ ਨਹੀਂ ਠੀਕ ਹੁੰਦੇ। ਉਹ ਬਾਬਾ ਜਿਹੜਾ ਵਾ ਲੋਕਾਂ ਦੇ ਟੋਟਕੇ ਕਰਦਾ ਫਿਰਦਾ। ਉਹਨੂੰ ਮੈਂ ਨਾ ਜਿਹੜਾ ਬਾਬਾ ਇੱਥੇ ਕਰਦਾ ਮੇਰੇ ਕੋਲ ਇੱਕ ਲਿਆਵੋ, ਉਹਦੇ ਘਰ ਆਪਣਾ ਵਸੇ ਨੇ, ਉਹਦੀ ਆਪਣੀ ਜਨਾਨੀ ਭੱਜੀ ਹੋਊਗੀ ਕਿਸੇ ਨਾਲ। ਉਹ ਭਲਿਓ ਲੋਕੋ, ਮੈਂਟਲ ਹਸਪੀਟਲ ਜਾਓ, ਉਹ ਜਾ ਕੇ ਉੱਥੇ ਆਪਣਾ ਇਲਾਜ ਕਰਾਓ, ਕੋਈ ਕੰਮ ਧੰਦਾ ਕਰੋ। ਜਿੰਨੇ ਆ ਸਭ ਵਿਹਲੜ ਆ, ਲੋਕ ਫੈਸਟੇਟਿਡ ਹੋ ਚੁੱਕੇ ਆ, ਕਾਰੋਬਾਰ ਨਹੀਂ ਹੈਗੇ ਲੋਕਾਂ ਦੇ, ਉਹ ਫਿਰ ਇਹ ਪੁੱਠੇ ਰਾਹ ਤੁਰ ਪੈਂਦੇ ਆ। ਉਹ ਭਰਾਵਾ, ਇਹ ਤਾਂ ਤੁਸੀਂ ਉਹ ਹਾਲ ਕੀਤਾ ਜਿਵੇਂ ਆਪਾਂ ਕਿਸੇ ਦੀ ਸੰਘੀ ਘੁੱਟ ਦਿੰਨੇ ਆ ਨਾ, ਤੁਸੀਂ ਇਹ ਰੁੱਖ ਦੀ ਸੰਘੀ ਘੁੱਟੀ ਆ। ਕੋਈ ਸ਼ਰਮ ਕਰ ਲਓ, ਹਾਲੇ ਵੀ ਤੁਹਾਡੇ ਕੋਲ ਵੇਲਾ ਜੇ, ਨਹੀਂ ਤੇ ਬਾਅਦ 'ਚ ਕੁਦਰਤ ਨੇ ਸਾਨੂੰ ਉਹ ਵੇਲਾ ਨਹੀਂ ਦੇਣਾ। ਸਾਡੇ ਗਲ 'ਚ ਜਦੋਂ ਉਹਨੇ ਗੂੜ ਦਿੱਤਾ, ਸਾਡਾ ਬੇੜਾ ਗਰਕ ਕਰ ਦੇਣਾ ਉਹਨੇ। ਬਚਾ ਲਓ ਇਸ ਕੁਦਰਤ ਨੂੰ, ਬਚਾ ਲਓ, ਲੋਕਾਂ ਨੂੰ ਬਚਾ ਲਓ, ਨਹੀਂ ਤਾਂ ਸਾਡਾ ਜਿਹੜਾ ਸਿਸਟਮ ਖਤਮ ਹੋ ਜਾਊਗਾ ਜੇ ਤੁਸੀਂ ਤੇਲ ਰੁੱਖਾਂ ਨੂੰ ਪਾਉਣਾ ਸ਼ੁਰੂ ਕਰ ਦਿੱਤਾ। ਇਹ ਸਾਡੇ ਰਵਾਇਤੀ ਰੁੱਖ ਆ, ਬੜੀ ਮੁਸ਼ਕਲ ਨਾਲ ਸਾਨੂੰ ਮਿਲਦੇ ਆ ਰੁੱਖ। ਬਾਜੋ ਬਾਜੋ।
ਦੇਖਿਆ ਜਾਂਦਾ ਕਿ ਇੰਨਾ ਤੁਸੀਂ ਕੱਪੜਾ ਖੋਲਿਆ, ਲਾਲ ਰੰਗ ਦਾ ਜਿਹੜਾ ਕੱਪੜਾ ਹੈ ਸਾਫ਼ ਦਿਖਾਈ ਦੇ ਰਿਹਾ। ਜਦੋਂ ਲੋਕ ਦਿਨ ਦੇ ਵੇਲੇ ਬੰਦੇ ਨੇ, ਕੋਈ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਦਾ ਕਿ ਤੁਸੀਂ ਕੀ ਕਰ ਰਹੇ ਜੇ, ਬੂਟਿਆਂ ਨਾਲ ਲੱਗੇ ਹੋਏ ਜੇ, ਜਾਦੂ ਟੂਣਾ ਟੱਪੇ ਲੱਗੇ ਹੋਏ ਜੇ ਕਰਨ ਤੇ?
ਇਹ ਦਿਨ ਵੇਲੇ ਨਹੀਂ ਹੁੰਦਾ, ਇਹ ਰਾਤ ਨੂੰ ਗਿਆਰਾਂ ਬਾਰਾਂ ਵਜੇ ਤੋਂ ਬਾਅਦ ਕੰਮ ਸ਼ੁਰੂ ਹੁੰਦਾ।
ਰਾਤ ਨੂੰ,
ਇੱਥੇ ਤਾਂਤਰਿਕ ਆਣ ਕੇ ਸਭ ਪੁੱਠੇ ਸਿੱਧੇ ਇੱਥੇ ਕੰਮ ਕਰਦੇ ਆ, ਜਨਾਨੀਆਂ ਨਾਲ ਲਿਆਉਂਦੇ, ਪੁੱਠੇ ਸਿੱਧੇ ਕੰਮ ਕਰਦੇ ਆ, ਠੀਕ ਆ। ਆਣ ਕੇ ਇਹ ਰਾਤ ਤੋਂ ਬਾਰਾਂ ਵਜੇ ਤੋਂ ਬਾਅਦ ਇੱਥੇ ਸਾਰੀ ਦਿਹਾੜੀ ਇੱਥੇ ਪੁੱਠਾ ਕੰਮ ਕਰਦੇ। ਦਿਨ ਵੇਲੇ ਕੁਛ ਨਹੀਂ ਹੁੰਦਾ। ਦਿਨ ਵੇਲੇ ਅਸੀਂ ਸਾਰੀ ਦਿਹਾੜੀ ਇੱਥੇ ਪਹਿਰਾ ਦਿੰਦੇ ਆ, ਪਰ ਲੱਗਦਾ ਵੀ ਹੁਣ ਸਾਨੂੰ ਰਾਤ ਨੂੰ ਵੀ ਇੱਥੇ ਪਹਿਰਾ ਦੇਣਾ ਪੈਣਾ, ਡਾਂਗ ਫੜ ਕੇ ਬਹਿਣਾ ਪੈਣਾ। ਜਿਹੜਾ ਬਾਬਾ ਇੱਥੇ ਆ ਗਿਆ ਤੇ ਜਿਹੜਾ ਉਹਦੇ ਨਾਲ ਆ ਗਿਆ, ਲੱਤਾਂ ਤੋੜ ਕੇ ਇੱਥੋਂ ਭੇਜਾਂਗੇ, ਚਾਹੇ ਰੁੱਖ ਲਈ ਸਾਨੂੰ ਕੁਝ ਵੀ ਕਰਨਾ ਪਵੇ, ਇਹ ਰੁੱਖ ਨੂੰ ਬਚਾਉਣਾ।
ਕੀ ਲੱਗਦਾ ਇੱਕ ਨੌਂ ਸਾਲ ਪੁਰਾਣੀ ਗਲਤੀ ਜਿਹੜੀ ਅੱਜ ਤੱਕ ਨਹੀਂ ਠੀਕ ਹੋ ਪਈ, ਲੋਕੀ ਉਸ ਨੂੰ ਵਧਾਈ ਜਾ ਰਹੇ ਨੇ। ਇੱਥੇ ਤੁਸੀਂ ਜਿਸ ਤਰੀਕੇ ਨਾਲ ਬਾਉਂਡਰੀ ਬਣ ਗਈ ਹੈ, ਇੱਟਾਂ ਲੱਗਣੀਆਂ ਸ਼ੁਰੂ ਹੋ ਗਈਆਂ, ਲੱਗਦਾ ਜੇਕਰ ਇੱਥੇ ਨਾ ਨੱਥ ਪਾਈ ਗਈ, ਆਉਣ ਵਾਲੇ ਟਾਈਮ ਤੇ ਇੱਥੇ ਇੱਕ ਕਬਜ਼ਾ ਵੀ ਹੋ ਸਕਦਾ ਹੈ।
ਹਾਂ, ਮੇਲੇ ਲੱਗਿਆ ਕਰਨਗੇ ਤੇ ਬਾਬੇ ਦਾ ਨਾਂ ਕੀ ਲੈਣਗੇ? ਬਾਬਾ ਹੱਥ ਪੂੰਛਾ। ਮੇਰਾ ਤੇ ਕੱਪੜਾ ਉਹੀ ਨਾ, ਮੈਂ ਤੇ ਹੱਥ ਪੂੰਝ ਕੇ ਇੱਥੇ ਫਿਰ ਬਾਬੇ ਦਾ ਨਾਂ ਰੱਖਣਗੇ ਬਾਬਾ ਹੱਥ ਪੂੰਛਾ, ਠੀਕ ਹੈ। ਪਰ ਉਹ ਅਕਲ, ਥੋੜੀ ਅਕਲ ਤੇ ਵੀ ਹੱਥ ਮਾਰਨਾ ਚਾਹੀਦਾ ਲੋਕਾਂ ਨੂੰ। ਇੱਥੇ ਕਬਜ਼ਾ ਕਬਜ਼ਾ ਕਰ ਲੈਣਗੇ, ਇੱਥੇ ਸਾਰੇ ਪੁੱਠੇ ਸਿੱਧੇ ਕੰਮ ਕਰਨਗੇ, ਪਰ ਕੀ ਫਾਇਦਾ? ਇਹ ਰੁੱਖ ਦੀ ਜਾਨ ਕੱਢ ਕੇ ਆਪਾਂ ਕੀ ਲੈਣਾ? ਇਹ ਰੁੱਖ ਨੂੰ ਜਿਊਣ ਦਿਓ ਯਾਰ, ਇਹ ਰੁੱਖ ਦਾ ਕਤਲ ਆ, ਰੁੱਖ ਦਾ ਕਤਲ ਨਾ ਕਰੋ, ਛੱਡ ਦਿਓ ਇਹਨੂੰ, ਬਖਸ਼ ਦਿਓ। ਹੱਥ ਜੋੜ ਕੇ ਬੇਨਤੀ ਆ। ਅੱਠ ਨੌ ਸਾਲ ਪਹਿਲਾਂ ਜਿਹੜਾ ਮੈਂ ਚੁੰਨੀ ਰੱਖੀ, ਮੈਨੂੰ ਪਤਾ ਹੁੰਦਾ ਵੀ ਇਹ ਗੱਲ ਹੋਣੀ ਆ ਤਾਂ ਮੈਂ ਚੁੰਨੀ ਜਿਹੜੀ ਇੱਥੇ ਨਾ ਰੱਖਦਾ।
ਨਾ ਰੱਖਦਾ ਮੈਂ ਚੁੰਨੀ। ਮੈਂ ਤੇ ਆਖਿਆ ਵੀ ਸਾਡੇ ਸਿਰ ਦਾ ਤਾਜ ਹੈ ਤੇ ਜਿਹੜੀ ਪੈਰਾਂ 'ਚ ਨਾ ਰੁਲੇ, ਚਾਹੇ ਉਹ ਮਹਾਰਾਸ਼ਟਰ ਤੋਂ ਆਏ ਤੇ ਧੀਆਂ ਤੇ ਸਾਡੀਆਂ ਸਾਰਿਆਂ ਦੀ ਇੱਕੋ ਜਿਹੀਆਂ ਹੁੰਦੀਆਂ। ਉਹ ਮੈਂ ਇਹ ਰੁੱਖ ਤੇ ਰੱਖ ਗਿਆ, ਗਲਤੀ ਕਰ ਬੈਠਾ, ਮੈਂ ਗਲਤੀ ਮੰਨਦਾ। ਛੱਡ ਦਿਓ, ਜਾਨ ਛੱਡੋ, ਇਹ ਰੁੱਖ ਦੀ ਜਾਨ ਛੱਡੋ, ਮੇਰੀ ਵੀ ਜਾਨ ਛੱਡੋ। ਮੈਂ ਇਹਦੀ ਹਰ ਸਾਲ ਛੇ ਮਹੀਨੇ ਬਾਅਦ ਆਣ ਕੇ ਸਫਾਈ ਕਰਦਾ। ਉਹ ਜਾਣ ਦਿਓ ਗੁਰੂ, ਜਾਣ ਦਿਓ, ਛੱਡ ਦਿਓ।
ਤਾਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਅਪੀਲ ਕੀ ਕਹਿਣਾ ਚਾਹੋਗੇ? ਕਿਉਂਕਿ ਬਹੁਤ ਦਰਸ਼ਕ ਜਿਹੜੇ ਅਜਿਹੇ ਕੰਮਾਂ 'ਚ ਫਸ ਜਾਂਦੇ ਨੇ, ਰਾਤ ਵੇਲੇ ਨਿਕਲਦੇ ਨੇ, ਆਪਣੇ ਨਾਲ ਜਨਾਨੀਆਂ ਲੈ ਕੇ ਆਉਂਦੇ ਨੇ, ਟੂਨੇ ਟੱਪੇ ਕਰਕੇ ਰਾਤ ਨੂੰ ਟਾਈਮ ਬਰਬਾਦ ਕਰਦੇ ਨੇ, ਪਖੰਡ 'ਚ ਫਸਦੇ ਨੇ ਸਿੱਧੇ ਤੌਰ ਤੇ ਕਹੀਏ। ਉਹਨਾਂ ਨੂੰ ਕਿਸ ਤਰੀਕੇ ਨਾਲ ਅਪੀਲ ਕਰਨਾ ਚਾਹੁੰਦੇ ਕਿ ਗੁਰੂ ਦੀ ਨਗਰੀ ਅੰਮ੍ਰਿਤਸਰ 'ਚ ਰਹਿੰਦੇ ਆ, ਜਿੱਥੇ ਸਿੱਖਾਂ ਦਾ ਕੇਂਦਰ ਸ਼੍ਰੀ ਸੱਚਖੰਡ ਹਰਿਮੰਦਰ ਸਾਹਿਬ ਹੈ, ਉੱਥੇ ਸਿਰ ਝੁਕਾਉਣ ਦੀ ਥਾਂ ਤੁਸੀਂ ਆਂਡਿਆਂ ਸ਼ਰਾਬਾਂ ਦੇ ਅਗਾੜੀ ਲੱਗੇ ਹੋਏ ਜੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਕਹੂੰਗਾ ਵੀ ਆਪਣਾ ਇਲਾਜ ਕਰਾਓ, ਮੈਂਟਲ ਹਸਪੀਟਲ ਦਸ ਰੁਪਏ ਪਰਚੀ ਲਾ ਦੇ, ਦਸ ਰੁਪਏ 'ਚ ਵਧੀਆ ਇਲਾਜ ਕਰਦੇ, ਦਵਾਈ ਵੀ ਫ੍ਰੀ ਆ, ਉੱਥੇ ਜਾ ਕੇ ਆਪਣਾ ਇਲਾਜ ਕਰਾਓ। ਜੇ ਆਸਥਾ ਵਾ ਤੇ ਦਰਬਾਰ ਸਾਹਿਬ ਜਾਓ, ਮੰਦਰ ਜਾਓ, ਗੁਰਦੁਆਰੇ ਕਿਸੇ ਵੀ ਜਾਓ, ਉੱਥੇ ਜਾ ਕੇ ਅਰਦਾਸ ਬੇਨਤੀ ਕਰੋ, ਬਾਣੀ ਪੜ੍ਹੋ, ਗੀਤਾ ਪੜ੍ਹੋ, ਕੁਰਾਨ ਪੜ੍ਹੋ, ਬਾਈਬਲ ਪੜ੍ਹੋ। ਪਰ ਆਹ ਰੁੱਖ ਤੋਂ ਤੁਸੀਂ ਕੀ ਲੈਣਾ? ਕਿਉਂ ਇਹਦੀ ਜਾਨ ਕੱਢੀ ਹੈ ਤੁਸੀਂ? ਕਿਉਂ ਬੇੜਾ ਗਰਕ ਕੀਤਾ? ਹੱਥ ਜੋੜ ਕੇ ਬੇਨਤੀ ਆ ਵੀ ਇਹ ਛੱਡ ਦਿਓ, ਇੱਕ ਗਲਤੀ ਨੇ ਇਹ ਰੁੱਖ ਦੀ ਬੇੜਾ ਗਰਕ ਕਰ ਦੇਣਾ। ਇਹ ਰੁੱਖ ਸਾਡਾ ਰਵਾਇਤੀ ਰੁੱਖ ਹੈ, ਇਹਨੂੰ ਬਚਾ ਲਓ, ਬਚਾ ਲਓ। ਇਹ ਸਿੰਗਲ ਰੁੱਖ ਹੈ ਇਸ ਰੋਡ ਦੇ ਉੱਤੇ, ਇੱਕੋ ਇੱਕ ਰੁੱਖ ਆ, ਇਹਨੂੰ ਬਚਾ ਲਓ।
ਕੀ ਲੱਗਦਾ ਲੋਕਾਂ ਦੀ ਆਸਥਾ ਬੜੀ ਹੁੰਦੀ ਹੈ, ਜੇਕਰ ਜੇ ਮੰਨ ਲੈਣਾ ਤੇ ਪੱਥਰ 'ਚ ਰੱਬ ਦਿਸਦਾ ਹੈ, ਤਾਂ ਲੱਗਦਾ ਨਹੀਂ ਕਿਸੇ ਕਈ ਲੋਕਾਂ ਦੀ ਭਾਵਨਾਵਾਂ ਵੀ ਜੁੜ ਗਈਆਂ ਹੋਣਗੀਆਂ ਹੁਣ ਤੱਕ, ਕਿਉਂਕਿ ਤੁਸੀਂ ਕਹਿ ਰਹੇ ਨੌਂ ਸਾਲ ਪੁਰਾਣੀ ਗ- ਗਲਤੀ ਹੋਈ ਹੈ, ਤਾਂ ਕਈਆਂ ਦੀ ਭਾਵਨਾਵਾਂ ਜੁੜ ਗਈਆਂ ਹੋਣਗੀਆਂ। ਹੁਣ ਤੁਸੀਂ ਹਰ ਵਾਰੀ ਆ ਕੇ ਸਾਫ਼ ਕਰਦੇ ਜੇ, ਤਾਂ ਲੱਗਦਾ ਨਹੀਂ ਕਦੇ ਅਣਬਣ ਵੀ ਹੋ ਸਕਦੀ ਹੈ ਲੋਕਾਂ ਨਾਲ, ਕਿਉਂਕਿ ਤੁਸੀਂ ਇਕੱਲੇ ਰੋਕ ਰਹੇ ਜੇ, ਤਾਂ ਇੱਥੇ ਟੂਨੇ ਟੱਪੇ ਜਾਂ ਹਾਜ਼ਰੀ ਲਗਾਉਣ ਵਾਲੇ ਬੜੇ ਨੇ।
ਮੈਨੂੰ ਅੱਜ ਦੱਸੋ, ਟੂਣੇ ਟੱਪੇ ਦਾ ਕੁਝ ਹੁੰਦਾ? ਮੈਂ ਤਾਂ ਛੇ ਮਹੀਨੇ ਬਾਅਦ ਆਣ ਕੇ ਲਾਉਣਾ, ਮੈਨੂੰ ਤਾਂ ਕੁਝ ਨਹੀਂ ਹੋਇਆ।
ਤੁਹਾਨੂੰ ਕਦੀ ਡਰ ਨਹੀਂ ਲੱਗਾ ਜਦੋਂ ਤੁਸੀਂ ਆ ਕੇ ਚੁੰਨੀ ਖੋਲਦੇ, ਆਂਡੇ ਚੁੱਕਦੇ, ਸ਼ਰਾਬ ਚੁੱਕਦੇ, ਚਿਕਨ?
ਕਾਹਦਾ ਡਰ ਜੀ? ਕੱਲ ਆਪਾਂ ਆਪਣੇ ਘਰ ਆਂਡੇ ਬਣਾ ਕੇ ਖਾਈਦੇ, ਆਮਲੇਟ ਬਣਾ ਕੇ ਖਾਈਦੇ, ਉਹਨਾਂ ਤੋਂ ਮੈਨੂੰ ਡਰ ਕਦੀ ਨਹੀਂ ਆਇਆ। ਇੱਥੋਂ ਕਾਹਦਾ ਡਰ ਹੋਣਾ? ਇੱਥੇ ਸੱਪ ਆਣ ਕੇ ਆਂਡੇ ਖਾ ਕੇ ਜਾਂਦੇ ਆ, ਇੱਥੇ ਜਿਹੜਾ ਮੀਟ ਪਿਆ ਹੁੰਦਾ ਸੱਪ ਆਣ ਕੇ ਖਾਂਦੇ ਆ, ਇੱਥੇ ਸ਼ਰਾਬ ਦੀਆਂ ਬੋਤਲਾਂ ਇੱਥੇ ਸੁੱਟੀਆਂ ਹੁੰਦੀਆਂ। ਇਹ ਤਾਂ ਨਸ਼ੇ ਦਾ ਅੱਡਾ ਬਣਨਾ ਆਉਣ ਵਾਲੇ ਸਮੇਂ 'ਚ, ਤੇ ਉਹ ਪਖੰਡੀਆਂ ਨੇ ਆਪਣੇ ਘਰ ਭਰਨੇ ਆ, ਲੋਕਾਂ ਦੀਆਂ ਧੀਆਂ ਭੈਣਾਂ ਨਾਲ ਬੇਅਦਬੀ ਕਰਨੀ ਆ, ਉਹਨਾਂ ਦੀਆਂ ਪੱਤਾਂ ਨੂੰ ਹੱਥ ਪਾਉਣਾ ਇੱਥੇ ਇਹ ਡੇਰਿਆਂ ਤੇ। ਬੜੇ ਡੇਰੇ ਇਹੋ ਜਿਹੇ ਪੰਜਾਬ 'ਚ ਬਣ ਗਏ ਆ ਜਿਨ੍ਹਾਂ ਦਾ ਕੋਈ ਇਤਿਹਾਸ ਨਹੀਂ। ਮੈਨੂੰ ਇਤਿਹਾਸ ਦੱਸ ਦਿਓ, ਇਤਿਹਾਸ ਦੱਸੋ। ਇਹ ਰੁੱਖ ਇੱਕ ਬੀਜ ਤੋਂ ਪੈਦਾ ਹੋਇਆ ਤੇ ਅਤੇ ਉਹਦਾ ਇਤਿਹਾਸ ਦੱਸ ਦਿਓ। ਇਹ ਜੰਡ ਆ, ਬੜੀ ਪੁਰਾਣੀ ਜੰਡ, ਜਿਹੜੇ ਰੁੱਖ ਵੇਖਣ ਨੂੰ ਅਸੀਂ ਤਰਸ ਗਏ ਆ। ਪੰਜਾਬ ਦੇ ਰਵਾਇਤੀ ਰੁੱਖਾਂ ਚੋਂ ਇੱਕ ਰੁੱਖ ਆ, ਉਹ ਬਚਾ ਲਓ। ਨਿਕਲ ਜੋ ਇਹ ਗੇੜ ਚੋਂ, ਗੁਰੂ ਦੇ ਲੜ ਲੱਗੋ। ਉਹ ਗੁਰੂ ਦੇ ਜਿਹੜੇ ਸ਼ਬਦ ਗੁਰੂ ਆ, ਉਹ ਗੁਰੂ ਪਿੱਛੇ ਲੱਗੋ। ਜਿਹੜਾ ਕੋਈ ਬਿਮਾਰ ਆ, ਆਪਣਾ ਇਲਾਜ ਕਰਾਓ ਜਾ ਕੇ ਮੈਂਟਲ ਹਸਪੀਟਲ, ਹੋਰ ਕਿਸੇ ਡਾਕਟਰ ਕੋਲ ਕਰਾਉਣਾ, ਉਹਦੇ ਕੋਲ ਜਾ ਕੇ ਆਪਣਾ ਇਲਾਜ ਕਰਾਓ। ਇੱਥੇ ਨਹੀਂ, ਇੱਥੇ ਭਲਾ ਕੋਈ ਨਹੀਂ। ਇਹ ਰੁੱਖ ਦੀ ਤੁਸੀਂ ਜਾਨ ਕੱਢਣ ਦੇ, ਕੁਦਰਤ ਨਾਲ ਖਿਲਵਾੜ ਕਰਨ ਦੇ ਜੇ ਤੇ ਕੁਦਰਤ ਦੇ ਨਿਯਮ ਨੂੰ ਤੁਸੀਂ ਤੋੜਨ ਦੇ ਜੇ, ਤੇ ਆਉਣ ਵਾਲੇ ਸਮੇਂ 'ਚ ਕੁਦਰਤ ਤੁਹਾਡੇ ਕੋਲ ਬਦਲਾ ਲਊਗੀ।
ਤਾਂ ਬਿਲਕੁਲ ਦੇਖ ਸਕਦੇ ਜੇ ਕਿ ਜਿਨ੍ਹਾਂ ਵੱਲੋਂ ਇੱਥੇ ਇੱਕ ਸਿਰਫ ਮਕੈਨਿਕ ਨੇ, ਉਹਨਾਂ ਨੇ ਗੱਡੀ ਤਿਆਰ ਕੀਤੀ, ਗੱਡੀ ਦੀ ਰਿਪੇਅਰਿੰਗ ਕੀਤੀ, ਤਾਂ ਚੁੰਨੀ ਨੂੰ ਪੈਰਾਂ 'ਚ ਸੁੱਟਣ ਦੀ ਥਾਂ, ਕਿਉਂਕਿ ਇੱਜ਼ਤ ਹੈ ਧੀਆਂ ਦੀ, ਤਾਂ ਉਹਨੂੰ ਬੂਟੇ ਤੇ ਰੱਖਤਾ। ਤਾਂ ਜਦੋਂ ਉਹਨਾਂ ਨੇ ਮੁੜ ਦੁਬਾਰਾ ਵੇਖਿਆ ਥੋੜੇ ਸਮੇਂ ਬਾਅਦ ਲੰਘਦੇ ਟੱਪਦਿਆਂ, ਤਾਂ ਇੱਥੇ ਚੁੰਨੀਆਂ ਦੇ ਢੇਰ ਲੱਗ ਗਏ, ਚੁੰਨੀਆਂ ਬੰਨਣੀਆਂ ਸ਼ੁਰੂ ਹੋ ਗਈਆਂ, ਦੀਵੇ ਜਗਣੇ ਸ਼ੁਰੂ ਹੋ ਗਏ, ਇੱਥੇ ਟੂਨੇ ਟੱਪੇ ਸ਼ੁਰੂ ਹੋ ਗਏ। ਤਾਂ ਇਹਨਾਂ ਦਾ ਇਹ ਵੀ ਕਹਿਣਾ ਹੈ ਕਿ ਸਾਰਾ ਦਿਨ ਇੱਥੇ ਠੀਕਰੀ ਪਹਿਰਾ ਦਿੱਤਾ ਜਾਂਦਾ ਹੈ, ਸਿਰਫ ਰਾਤ ਵੇਲੇ ਨਹੀਂ ਹੁੰਦੇ। ਤਾਂ ਰਾਤ ਨੂੰ ਹੀ ਇਹ ਸਾਰੇ ਕੰਮ ਕੀਤੇ ਜਾਂਦੇ ਨੇ, ਜਿੱਥੇ ਚਿਕਨ ਚੜਾਇਆ ਜਾਂਦਾ, ਮਾਂਸ ਚੜਾਇਆ ਜਾਂਦਾ, ਸ਼ਰਾਬ ਚੜਾਈ ਜਾਂਦੀ ਹੈ, ਨਾਰੀਅਲ ਚੜਾਏ ਜਾਂਦੇ ਨੇ। ਤਾਂ ਇੱਕੋ ਸੁਨੇਹਾ ਲਗਾ ਰਹੇ ਨੇ, ਮੇਰੇ ਹੱਥੋਂ ਗਲਤੀ ਹੋਈ ਆ, ਬਖਸ਼ ਦਿਓ, ਇਸ ਪੇੜ ਦੀ ਜਾਨ ਨਾ ਲਓ। ਇੱਕ ਲੋਤਾ ਬੂਟਾ ਤੁਹਾਨੂੰ ਸੜਕ ਤੇ ਨਜ਼ਰ ਆਏਗਾ। ਤਾਂ ਪਾਖੰਡਵਾਦ 'ਚ ਦੱਸਿਆ ਜਾ ਰਿਹਾ ਫਸਣ ਦੀ ਲੋੜ ਨਹੀਂ ਹੈ। ਤੁਹਾਨੂੰ ਦੇਖਣਾ ਹੋਏਗਾ ਇਸ ਵੀਡੀਓ ਰਾਹੀਂ ਕਿੰਨੇ ਲੋਕ ਇਸ ਪਾਖੰਡ ਤੋਂ ਨਿਕਲਦੇ ਨੇ, ਇਸ ਤਰੀਕੇ ਦੀ ਵੀਡੀਓ ਤੋਂ ਨਿਕਲਦੇ ਨੇ, ਬਚਦੇ ਨੇ, ਕਿਉਂਕਿ ਜਦੋਂ ਜਿਸ ਕੋ ਗਲਤੀ ਹੋਈ ਉਹ ਸਾਹਮਣੇ ਖੜਾ ਇਨਸਾਨ ਕਹਿ ਰਿਹਾ ਹੈ ਕਿ ਕੋਈ ਮਾਨਤਾ ਵਾਲੀ ਜਗ੍ਹਾ ਨਹੀਂ ਹੈ, ਇਹ ਮੈਂ ਗਲਤੀ ਨਾਲ ਰੱਖੀ ਸੀ ਚੁੰਨੀ, ਤੁਸੀਂ ਇਸ ਨੂੰ ਨਾ ਮੰਨੋ। ਹੁਣ ਦੇਖਣਾ ਹੈਗਾ ਕਿੰਨੇ ਲੋਕ ਇੱਥੋਂ ਸਮਝਦੇ ਨੇ, ਗੁਰੂ ਦੇ ਲੜ ਲੱਗਦੇ ਨੇ, ਮੰਨਣ ਵਾਲੀ ਜਗ੍ਹਾ ਤੇ ਜਾਂਦੇ ਨੇ ਜਾਂ ਇੱਥੇ ਆ ਕੇ ਟੂਨੇ ਟੱਪੇ ਕਰਦੇ ਨੇ। ਕੈਮਰਾ ਪਰਸਨ ਦੇ ਨਾਲ Vishal Mishra, hot news India, Amritsar.
ਜਿਹੜੇ ਦਿਮਾਗ ਤੋਂ ਕੰਗਾਲੀ ਵਾਲੇ ਲੋਕ ਆ, ਉਹਨਾਂ ਇੱਥੇ ਆਣ ਕੇ ਉਹ ਬੇੜਾ ਗਰਕ ਕੀਤਾ ਇਸ ਰੁੱਖ ਦਾ, ਉਹ ਬੇੜਾ ਗਰਕ ਕੀਤਾ ਜਿੱਥੇ ਆਣ ਕੇ ਦੀਆਂ ਜੜ੍ਹਾਂ 'ਚ ਤੇਲ ਪਾਉਣਾ ਸ਼ੁਰੂ ਕਰ ਦਿੱਤਾ। ਇਹ ਤਾਂ ਤੁਸੀਂ ਉਹ ਹਾਲ ਕੀਤਾ ਜਿਵੇਂ ਆਪਾਂ ਕਿਸੇ ਦੀ ਸੰਘੀ ਘੁੱਟ ਦਿੰਦੇ ਆ ਨਾ, ਵੀ ਇਹ ਰੁੱਖ ਦੀ ਸੰਘੀ ਘੁੱਟੀ ਆ। ਅੱਜ ਸਾਡੇ ਮੀਂਹ ਘੱਟ ਪੈ ਰਿਹਾ ਸਾਡੇ ਪੰਜਾਬ 'ਚ।